ਮੁੰਡਿਆਂ ਨੇ ਛੇੜੀ ਗੁਆਂਢੀਆਂ ਦੀ ਕੁੜੀ, ਉਲਾਂਭਾ ਦੇਣ ਤੇ ਹਥਿਆਰਾਂ ਨਾਲ ਬੋਲਿਆ ਘਰ ਤੇ ਹੱਲਾ। ਗੁੰਡਾਗਰਦੀ ਦਾ ਨੰਗਾ ਨਾਚ ਦੇਖ ਕੰਬੇਗੀ ਰੂਹ। ਜੀ ਹਾਂ, ਇਸ ਘਰ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਹੀ ਖੇਡਿਆ ਗਿਆ ਤੇ ਤਸਵੀਰਾਂ 'ਚ ਸਾਫ਼ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਘਰ ਦਾ ਹਰ ਇੱਕ ਸਮਾਨ ਤੋੜਿਆ ਭੰਨਿਆ ਪਿਆ ਤੇ ਘਰ ਦੇ ਵਿੱਚ ਕੱਚ ਖਿਲਰਿਆ ਪਿਆ। ਦਰਅਸਲ ਗੁਆਂਢੀਆਂ ਦੇ ਵੱਲੋਂ ਹੀ ਗੁਆਂਢੀ ਦੇ ਘਰ ਦੇ ਵਿੱਚ ਇਹ ਭੰਨ ਤੋੜ ਕੀਤੀ ਗਈ ਹੈ ਤੇ ਘਰ ਦੇ ਅੰਦਰ ਵੜ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ। ਜਿੱਧਰ ਵੀ ਤੁਹਾਡੀ ਨਜ਼ਰ ਜਾਏਗੀ, ਹਰ ਪਾਸੇ ਤੁਹਾਨੂੰ ਖਿਲਾਰਾ ਹੀ ਪਿਆ ਹੋਇਆ ਨਜ਼ਰ ਆਵੇਗਾ। ਘਰ ਦੇ ਪਲੰਗ ਮੂਧੇ ਕੀਤੇ ਪਏ ਨੇ ਤੇ ਕੁਰਸੀਆਂ ਵੀ ਪੂਰੇ ਤਰੀਕੇ ਦੇ ਨਾਲ ਚਕਨਾਚੂਰ ਕੀਤੀਆਂ ਪਈਆਂ ਨੇ। ਘਰ ਦੀਆਂ ਖਿੜਕੀਆਂ ਦੇ ਸ਼ੀਸ਼ੇ ਭੰਨੇ ਹੋਏ ਨੇ ਤੇ ਇਸ ਵਾਰਦਾਤ ਤੋਂ ਬਾਅਦ ਪਿੰਡ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਉੱਥੇ ਹੀ ਪਰਿਵਾਰਕ ਮੈਂਬਰਾਂ ਦੇ ਵੀ ਸਾਹ ਸੂਤੇ ਗਏ ਨੇ, ਜਿਸ ਤਰੀਕੇ ਦੇ ਨਾਲ ਇਸ ਘਰ ਦੇ ਅੰਦਰ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ ਗਿਆ। ਦਰਅਸਲ ਜਿਸ ਘਰ ਦੇ ਵਿੱਚ ਵੜ ਕੇ ਇਹ ਭੰਨਤੋੜ ਕੀਤੀ ਗਈ ਹੈ, ਉਹਨਾਂ ਪਰਿਵਾਰਕ ਮੈਂਬਰਾਂ ਨੇ ਉੱਥੋਂ ਭੱਜ ਕੇ ਕਿਸੇ ਹੋਰ ਦੇ ਘਰ ਵੜ ਆਪਣੀ ਜਾਨ ਬਚਾਈ ਹੈ। ਮਾਮਲਾ ਸਿਰਫ ਭੰਨਤੋੜ ਕਰਕੇ ਹੀ ਨਹੀਂ ਨਿਪਟਿਆ, ਬਲਕਿ ਇਸ ਘਰ ਦੇ ਅੰਦਰ ਦਾਖਲ ਹੋ ਕੇ ਹਵਾਈ ਫਾਇਰ ਵੀ ਕੱਢੇ ਗਏ ਨੇ। ਪਿਸਤੌਲਾਂ, ਦਾਤਰਾਂ ਅਤੇ ਕਿਰਪਾਨਾਂ ਦੇ ਨਾਲ ਘਰ ਦੇ ਵਿੱਚ ਵੜ ਕੇ ਹਰ ਇੱਕ ਚੀਜ਼ ਭੰਨੀ ਗਈ ਹੈ ਤੇ ਗੁੰਡਾਗਰਦੀ ਦਾ ਨੰਗਾ ਨਾਚ ਕਰਨ ਵਾਲੇ ਇੱਥੇ ਹੀ ਨਹੀਂ ਰੁਕੇ, ਬਲਕਿ ਪਰਿਵਾਰਕ ਮੈਂਬਰਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਨੇ। ਆਓ ਹੁਣ ਤੁਹਾਨੂੰ ਦੱਸਦੇ ਹਾਂ ਕਿ ਆਖਿਰ ਮਾਜਰਾ ਕੀ ਹੈ। ਦਰਅਸਲ ਫਾਸਟ ਫੂਡ ਦੀ ਰੇਹੜੀ ਲਗਾ ਕੇ ਆਪਣੇ ਪਰਿਵਾਰ ਦਾ ਗੁਜ਼ਰ ਬਸਰ ਕਰਨ ਵਾਲੇ ਇਸ ਪਰਿਵਾਰ ਦੀ ਲੜਕੀ ਦੇ ਨਾਲ ਗੁਆਂਢੀਆਂ ਦੇ ਵੱਲੋਂ ਛੇੜਛਾੜ ਕੀਤੀ ਗਈ ਤੇ ਜਦੋਂ ਤੇ ਰੋਕਣ ਦੇ ਲਈ ਉਲਾਂਭਾ ਦਿੱਤਾ ਗਿਆ ਤਾਂ ਉਹਨਾਂ ਦੇ ਵੱਲੋਂ ਕੁੜੀ ਦੇ ਘਰ ਵੜ ਕੇ ਜਾਨਲੇਵਾ ਹਮਲਾ ਕੀਤਾ ਗਿਆ।
ਦੋ ਨੰਬਰ ਦਾ ਕੰਮ ਕਰਦੇ ਨੇ ਇਹ ਮੁੰਡੇ, ਸਾਡੇ ਗਵਾਂਢੀ ਹੈਗੇ ਨੇ ਨਾਲ। ਇਹ ਬੰਦੇ ਬੁੰਦੇ ਲੈ ਗਏ, ਇਹਨਾਂ ਨੇ ਇੱਧਰ ਤੰਗ ਬੜਾ ਪਰੇਸ਼ਾਨ ਬੜਾ ਕੀਤਾ ਸੀ ਤੇ ਇਹਨਾਂ ਨੇ ਥੋੜ੍ਹੀ ਜਿਹੀ ਹਰਕਤ ਕੀਤੀ ਸਾਡੀ ਗੁੜੀਆ ਨਾਲ ਤੇ ਉਹਦਾ ਕਰਕੇ ਅਸੀਂ ਇਹਨਾਂ ਨੂੰ ਡੱਕਿਆ, ਬੋਲਿਆ ਤੇ ਆਹ ਵੇਖੋ, ਉਹਨਾਂ ਨੇ ਸਾਡੇ ਘਰ ਦਾ ਨੁਕਸਾਨ ਕਿੰਨਾ ਕਰਤਾ ਜੀ ਕਿ ਤੁਸੀਂ ਸਾਨੂੰ ਕੌਣ ਹੁੰਦੇ ਡੱਕਣ ਵਾਲੇ। ਇੱਥੇ ਗੋਲੀਆਂ ਚਲਾ ਕੇ ਗਏ ਨੇ, ਫਾਇਰ ਕਰਕੇ ਗਏ ਨੇ ਸਰ। ਆਹ ਵੇਖੋ, ਸਾਰਾ ਮੇਰੇ ਘਰ ਦਾ ਨੁਕਸਾਨ ਕਰਤਾ ਨੇ। ਇਹ ਸਰ ਘੱਟੋ ਘੱਟ 30-35 ਬੰਦੇ ਹੈਗੇ ਸੀ। ਹਾਂਜੀ।
ਹਾਂਜੀ।
ਕੀ ਕੀ ਹਥਿਆਰ ਸੀ ਇਹਨਾਂ ਕੋਲ?
ਹਥਿਆਰ ਸਰ ਉਹਨਾਂ ਕੋਲ ਬੰਦੂਕਾਂ ਹੈਗੀਆਂ ਸੀ ਤੇ ਆਪਣੇ ਦਾਤਰ ਵਗੈਰਾ ਹੈਗੇ, ਕਿਰਪਾਨਾਂ ਵਗੈਰਾ ਹੈਗੀਆਂ ਸੀ। ਆਹ ਦੇਖੋ, ਆਹ ਸਾਰਾ ਨੁਕਸਾਨ ਕਰਕੇ ਗਏ ਨੇ ਮੇਰਾ।
ਤੁਸੀਂ ਉਹ ਕਿੱਥੇ ਫਿਰ ਪੰਜਾਬ ਚ ਆਈ?
ਅਸੀਂ ਤੇ ਸਰ ਆਪਾਂ ਪੁਲਿਸ ਆਈ ਸੀ ਤੇ ਬੰਦੇ ਬੁੰਦੇ ਉਹਨਾਂ ਦੇ ਆਏ ਸੀ ਤੇ ਅਸੀਂ ਤੇ ਘਰੋਂ ਭੱਜ ਗਏ ਹਾਂ ਆਪਣੇ। ਅਸੀਂ ਘਰੋਂ ਚਲੇ ਗਏ ਕਿ ਜ਼ਿਆਦਾ ਨੁਕਸਾਨ ਨਾ ਹੋ ਜੇ ਆਪਣਾ। ਇਸ ਕਰਕੇ ਉਹਨਾਂ ਨੇ ਵੇਖਿਆ ਕਿ ਇਹਨਾਂ ਦੇ ਘਰ ਕੋਈ ਨਹੀਂ ਹੈਗਾ ਤੇ ਉਹਨਾਂ ਨੇ ਆਪ ਭੰਨ ਤੋੜ ਕਰਤੀ। ਮੰਗ ਅਸੀਂ ਇਹੀ, ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ ਇਹਨਾਂ ਨੂੰ ਤੇ ਇਹਨਾਂ ਦੇ ਜਿਹੜੇ 2 ਨੰਬਰ ਦੇ ਧੰਦੇ ਉਹ ਬੰਦ ਕਰਾਏ ਜਾਣ।
ਉੱਥੇ ਹੀ ਮਹਿਲਾ ਪਰਿਵਾਰਕ ਮੈਂਬਰ ਦਾ ਕਹਿਣਾ ਹੈ ਕਿ ਉਹਨਾਂ ਦੇ ਘਰ ਦੇ ਵਿੱਚ ਹਰ ਚੀਜ਼ ਭੰਨੀ ਗਈ ਹੈ ਤੇ ਉਹਨਾਂ ਦਾ ਘਰ ਬੁਰੇ ਤਰੀਕੇ ਦੇ ਨਾਲ ਨੁਕਸਾਨਿਆ ਗਿਆ ਤੇ ਹੁਣ ਉਹ ਇਨਸਾਫ ਦੀ ਮੰਗ ਕਰਦੇ ਨੇ।
ਸਰ, ਗੱਲ ਇਹ ਹੋਈ ਕਿ ਸਾਡੇ ਨਾਲ ਗਵਾਂਢੀ ਹੈਗੇ ਆ, ਇਹ ਘਰ 15-20 ਮੁੰਡੇ ਚੱਤੋ ਪੈਰ ਇਹਨਾਂ ਦੇ ਘਰ ਰਹਿੰਦੇ ਆ ਤੇ ਇਹਨਾਂ ਨੇ ਮੇਰੀ ਗੁੜੀਆ ਨੂੰ ਮੈਂ ਸਮਾਨ ਲੈਣ ਭੇਜਿਆ, ਇਹਨਾਂ ਨੇ ਮੇਰੀ ਗੁੜੀਆ ਨਾਲ ਸ਼ਰਾਰਤ ਕੀਤੀ ਆ ਤੇ ਮੈਂ ਇਹਨਾਂ ਨੂੰ ਰੋਲਾ ਪਾਇਆ। ਇਹਨਾਂ ਦੇ ਘਰ ਅਸੀਂ ਲਾਮਾ ਲੈ ਕੇ ਗਏ ਆ। ਇਹਨਾਂ ਨੇ ਪਹਿਲਾਂ ਇੱਕ ਵਾਰ ਪਹਿਲਾਂ ਉਦੋਂ ਬੰਦੇ ਪਵਾ ਤੇ ਮੇਰੇ ਘਰ ਵਾਲੇ ਦੇ ਗਲ ਪੈ ਗਏ। ਮੈਂ ਆਪਣੇ ਘਰ ਵਾਲੇ ਨੂੰ ਦਬੁਰਜੀ ਸੱਦਿਆ, ਸਾਡੀ ਫਾਸਟ ਫੂਡ ਦੀ ਰੇਹੜੀ ਹੈ ਦਬੁਰਜੀ। ਉਹਨਾਂ ਨੂੰ ਅਸੀਂ ਸੱਦਿਆ ਕਿ ਆਓ ਕਿ ਇਸ ਤਰ੍ਹਾਂ ਇਸ ਤਰ੍ਹਾਂ ਗੱਲ ਹੋ ਗਈ। ਇਹ ਆਏ ਪਹਿਲਾਂ, ਉਦੋਂ ਮੇਰੇ ਘਰ ਵਾਲੇ ਦੇ ਗਲ ਪੈ ਗਏ। ਮੁੜ ਕੇ ਅਸੀਂ ਇਸ ਤਰ੍ਹਾਂ ਡਰ ਡੁਰ ਗਏ ਕਿ ਹਾਂ ਵੀ ਇਹ ਜ਼ਿਆਦਾ ਬੰਦੇ ਬੁੰਦੇ ਨਾ ਲੈ ਆਉਣ। ਫਿਰ ਸਾਨੂੰ ਸਾਰਿਆਂ ਨੂੰ ਦੱਸਿਆ ਕਿ ਇਹ ਬੰਦੇ ਲੈ ਆਏ ਆ। ਅਸੀਂ ਭੱਜ ਕੇ ਕਿਸੇ ਦੇ ਘਰ ਵੜ ਗਏ ਆ। ਮਗਰੋਂ ਇਹਨਾਂ ਨੇ ਸਾਡਾ ਸਾਰਾ ਘਰ ਤੋੜਤਾ। ਉਹਨਾਂ ਕੋਲ ਹੈਗੇ ਦਾਤਰ ਲੈ ਕੇ ਆਏ, ਕਿਰਪਾਨਾਂ, ਪਿਸਤੌਲਾਂ ਵੀ ਲੈ ਕੇ ਆਏ ਆ। ਫੈਰ ਕੱਢੇ, 7 ਫੈਰ ਕੱਢੇ ਇਹਨਾਂ ਨੇ। 4 ਫੈਰ ਇਹਨਾਂ ਨੇ ਮੇਰੇ ਜੇਠ ਦੇ ਘਰ ਕੱਢੇ ਆ, 3 ਫੈਰ ਇਹਨਾਂ ਨੇ ਸਾਡੀ ਗਲੀ 'ਚ ਕੱਢੇ ਆ। ਸਰ, ਕੁਛ ਵੀ ਕਰਦੇ, ਹੁਣ ਵੀ ਧਮਕੀਆਂ ਲਾ ਰਹੇ ਆ ਕਿ ਅਸੀਂ ਨਹੀਂ ਇਹਨਾਂ ਨਾਲ ਕੁਛ ਨਿਬੇੜਨਾ, ਅਸੀਂ ਮਾਰਨੇ ਇਹਨਾਂ ਦੇ ਬੰਦੇ।
ਪੁਲਿਸ ਆਈ ਮੌਕੇ ਤੇ?
ਹਾਂਜੀ, ਪੁਲਿਸ ਸਾਹਿਬ ਆਏ ਆ, SHO sir ਆਏ ਹੈਗੇ ਚਾਟੀਵਿੰਡ ਥਾਣੇ ਤੋਂ, ਡਿਪਟੀ ਸਾਹਿਬ ਆਏ ਆ, ਸਾਰਾ ਮੌਕਾ ਵਾਰਦਾਤ ਦੇਖ ਕੇ ਗਏ ਆ। ਪਿੰਡਾਂ ਦੇ ਸਰਪੰਚ, ਬਲਾਕ ਦੇ ਮੈਂਬਰ ਸਭ ਆ ਕੇ ਸਾਰਾ ਮੌਕਾ ਦੇਖ ਕੇ ਜਾ ਚੁੱਕੇ ਹੈਗੇ।
ਕੀ ਮੰਗ ਕਰਦੇ ਹੋ?
ਮੰਗ ਇਹੋ ਕਰਦੇ ਆ ਕਿ ਇਹਨਾਂ ਲੋਕਾਂ ਤੋਂ ਪਿੰਡ 'ਚ ਬਿਲਕੁਲ ਇਹਨਾਂ ਦਾ ਆਉਣਾ ਜਾਣਾ ਬੰਦ ਕਰਾਇਆ ਜਾਵੇ ਔਰ ਇਹਨਾਂ ਨੂੰ ਸਖਤ ਤੋਂ ਸਖਤ ਇਹਨਾਂ ਦੀ ਕਾਰਵਾਈ ਕੀਤੀ ਜਾਵੇ।
ਉੱਥੇ ਹੀ ਇਸ ਵਾਰਦਾਤ ਦੀ ਸੂਚਨਾ ਮਿਲਣ ਤੇ ਉੱਪਰ ਪੁਲਿਸ ਮੌਕੇ ਤੇ ਪਹੁੰਚੀ ਤੇ ਉਹਨਾਂ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਭਗਤੂਪੁਰ ਇੱਕ ਝਗੜਾ ਸੀਗਾ, ਕੱਲ੍ਹ ਰਿਪੋਰਟ ਹੋਈ ਸੀ। ਰਵਿੰਦਰ ਕੌਰ ਦਾ ਪਰਿਵਾਰ ਹੈ, ਉਹਨਾਂ ਦੀ ਕੋਈ ਲਾਗੇ ਮਿੱਠੀ ਹੋਣਾ ਨਾ ਕਿਤੇ ਕੋਈ ਪਹਿਲਾਂ ਇੱਕ ਦਿਨ ਤੂੰ ਤੂੰ ਮੈਂ ਮੈਂ ਹੋਈ ਆ ਅਤੇ ਮਿੱਠੀ ਜਿਹੜਾ ਹੈਗਾ ਆ ਓਂਕਾਰ ਜਸਮੇਰ ਸਿੰਘ, ਇਹਨਾਂ ਨੇ ਆਪਣੇ ਕੋਈ ਕਾਫੀ ਬਦਮਾਸ਼ ਗੁੰਡੇ ਬੁਲਾ ਕੇ ਉਹਨਾਂ ਦੀ ਘਰ ਦੀ ਜਿਹੜੀ ਆ ਬਹੁਤ ਜ਼ਬਰਦਸਤ ਤਰੀਕੇ ਨਾਲ ਨੁਕਸਾਨ ਅਤੇ ਭੰਨ ਤੋੜ ਕੀਤੀ। ਉਹਦੇ ਸਬੰਧ 'ਚ ਅਸੀਂ FIR ਦਰਜ ਕੀਤੀ ਹੈ ਮਿੱਠੀ ਹੋਣੀ ਉਹਨਾਂ ਦੇ ਖਿਲਾਫ। ਇੱਕ ਬੰਦਾ ਇਹਨਾਂ ਦਾ ਫੜ ਲਿਆ। ਪੂਰੀ ਇਹਨਾਂ ਨੇ ਜਿਹੜੀ ਗੁੰਡਾਗਰਦੀ ਕੀਤੀ ਹੈ, ਇਹਨਾਂ ਨੂੰ ਕਰਨ ਨਹੀਂ ਦਿਆਂਗੇ, ਸਾਰੇ ਅਰੈਸਟ ਕਰਾਂਗੇ, ਇਹਨਾਂ ਦੇ ਖਿਲਾਫ ਕਾਰਵਾਈ ਕੀਤੀ।
ਸਰ, ਕਿਹੜੇ ਧਾਰਾ ਤੇ ਪਰਚਾ ਦਰਜ ਕੀਤਾ ਗਿਆ?
ਇਹਨਾਂ ਦੀ ਤੋੜ ਭੰਨ ਦੀ, ਧਮਕੀ ਦੀ, ਚੋਰੀ ਦੀ, ਜਿੰਨੀਆਂ ਵੀ ਧਾਰਾਵਾਂ ਸਖਤ ਸੀ ਇਹਨਾਂ ਦੇ ਲੱਗਣ ਵਾਲੀਆਂ ਉਹ ਲਾਈਆਂ।
ਸਰ, ਇਲਾਕੇ ਵਾਸਤੇ ਕਹਿਣਾ ਵੀ ਇਹ ਨਸ਼ਾ ਪੱਤਾ ਹੀ ਵੇਚਦੇ, ਕੋਈ ਹੈ ਤੇ ਗੱਲਬਾਤ?
ਕੋਈ ਨਹੀਂ, ਇਹਨਾਂ ਦਾ ਰਿਕਾਰਡ ਛਾਣ ਰਹੇ ਹਾਂ, ਜੋ ਵੀ ਇਹਨਾਂ ਦੇ ਰਿਕਾਰਡ ਦੇ ਖਿਲਾਫ ਜੋ ਲੀਗਲ ਕਾਰਵਾਈ ਅੱਜ ਕੱਲ੍ਹ ਚੱਲ ਰਹੀ ਆ, ਉਹਦੇ ਮੁਤਾਬਕ ਵੀ ਇਹਨਾਂ ਦੇ ਅਮਲ 'ਚ ਲਿਆਵਾਂਗੇ। ਪੁਰਾਣੇ ਰਿਕਾਰਡ ਹੈਗਾ ਇਹਨਾਂ ਦਾ ਸਾਰਾ।
ਗੁੰਡਾਗਰਦੀ ਦੇ ਨੰਗੇ ਨਾਚ ਦੀਆਂ ਇਹ ਤਸਵੀਰਾਂ ਪੰਜਾਬ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ amritsar ਦੇ ਡੀਐਸਪੀ ਅਟਾਰੀ ਦੇ ਅਧੀਨ ਆਉਂਦੇ ਪਿੰਡ ਭਗਤੂਪੁਰਾ ਦੇ ਵਿੱਚ ਹਥਿਆਰਾਂ ਦੇ ਨਾਲ ਘਰ ਦੇ ਵਿੱਚ ਵੜ ਕੇ ਹਮਲਾ ਕੀਤਾ ਗਿਆ। ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਕੀ ਕੁਝ ਕਾਰਵਾਈ ਕੀਤੀ ਜਾਂਦੀ ਹੈ ਤੇ ਕਦੋਂ ਤੱਕ ਪਰਿਵਾਰ ਨੂੰ ਇਨਸਾਫ ਮਿਲਦਾ ਹੈ। jagbani ਟੀਵੀ ਦੇ ਲਈ amritsar ਤੋਂ ਸੁਖਚੈਨ ਸਿੰਘ ਦੀ ਰਿਪੋਰਟ।